ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਖਾਲਸਾ ਰਾਜ ਮੰਗਣ ਵਾਲਿਓ ਤੁਸੀਂ ਕਿਹੜੇ ਖਾਲਸਾ ਰਾਜ ਦੀ ਗੱਲ ਕਰ ਰਹੇ ਹੋ? ਦੋਸਤੋ, ਅੱਜ ਦੇ ਸਮੇਂ ਹਰ ਪਾਸੇ ਖਾਲਿਸਤਾਨ ਖਾਲਿਸਤਾਨ ਹੀ ਹੋਈ ਪਈ ਹੈ। ਕੋਈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਗੁਣ ਗਾ ਰਿਹਾ ਹੈ ਤੇ ਕੋਈ ਭਾਈ ਅੰਮ੍ਰਿਤਪਾਲ ਸਿੰਘ ਦੇ ਗੁਣ ਗਾ ਰਿਹਾ ਹੈ। ਆਹ ਪਿੰਡ ਦੀ 25-30 ਸਾਲ ਵਾਲੀ ਨੌਜਵਾਨਾਂ ਦੀ ਪੀੜ੍ਹੀ ਸਭ ਤੋਂ ਵੱਧ ਖਾਲਿਸਤਾਨ ਦਾ ਰੌਲਾ ਪਾ ਰਹੀ ਹੈ। ਇਹਨਾਂ ਨੌਜਵਾਨਾਂ ਨੇ ਅਸਲ ਵਿੱਚ 1984 ਦਾ ਮਾਹੌਲ ਦੇਖਿਆ ਹੀ ਨਹੀਂ ਹੈ, ਕਿਉਂਕਿ ਉਸ ਵਕਤ ਇਹਨਾਂ ਦਾ ਜਨਮ ਹੀ ਨਹੀਂ ਸੀ ਹੋਇਆ। ਇਹਨਾਂ ਨੂੰ ਕੁਝ ਗਰਮ ਖਿਆਲੀ ਲੋਕਾਂ ਨੇ ਗੁੰਮਰਾਹ ਕੀਤਾ ਹੋਇਆ ਹੈ, ਜੋ ਪੰਜਾਬ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਹਨ। ਖਾਲਿਸਤਾਨ ਦੀ ਮੰਗ ਕਰਨ ਵਾਲਿਆਂ ਨੂੰ ਖਾਲਿਸਤਾਨ ਮੰਗਣ ਤੋਂ ਪਹਿਲਾਂ ਆਪਣਾ ਪਿਛਲਾ ਇਤਿਹਾਸ ਪੜ੍ਹ ਲੈਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਆਪਾਂ ਬੰਦਾ ਸਿੰਘ ਬਹਾਦਰ ਜੀ ਦੀ ਗੱਲ ਕਰ ਲੈਂਦੇ ਹਾਂ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਦਸ਼ਮੇਸ਼ ਪਿਤਾ ਜੀ ਨੇ ਬੰਦਾ ਸਿੰਘ ਬਹਾਦਰ ਨੂੰ ਆਪਣਾ ਜਰਨੈਲ ਥਾਪ ਕੇ ਪੰਜਾਬ ਭੇਜਿਆ ਸੀ। ਗੁਰੂ ਸਾਹਿਬ ਜੀ ਦਾ ਥਾਪੜਾ ਲੈ ਕੇ ਬੰਦਾ ਸਿੰਘ ਬਹਾਦਰ ਨੇ ਪੰਜਾਬ ਆ ਕੇ ਸਭ ਤੋਂ ਪਹਿਲਾਂ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਂ ਨੂੰ ਮਾਰ ਮੁਕਾਇਆ ਸੀ। ਉਸ ਦੇ ਨਾਂ ਤੋਂ ਮੁਗਲ ਥਰ ਥਰ ਕੰਬਣ ਲੱਗ ਪਏ ਸਨ। ਇੱਥੋਂ ਤੱਕ ਕਿ ਉਹ ਸੁਪਨੇ ਵਿੱਚ ਵੀ ਬੰਦਾ ਸਿੰਘ ਬਹਾਦਰ ਤੋਂ ਡਰਨ ਲੱਗ ਪਏ ਸਨ। ਪਰ ਬੰਦਾ ਸਿੰਘ ਬਹਾਦਰ ਨੂੰ ਗੁਰਦਾਸ ਨੰਗਲ ਦੀ ਗੜ੍ਹੀ ਵਿੱਚ ਘੇਰਾ ਪਾਉਣ ਵਿੱਚ ਸਾਡੇ ਆਪਣਿਆਂ ਦਾ ਹੀ ਹੱਥ ਸੀ। ਕੀ ਕੋਈ ਦੱਸ ਸਕਦਾ ਕਿ ਬੰਦਾ ਸਿੰਘ ਬਹਾਦਰ ਨੂੰ ਮੁਗਲਾਂ ਦੇ ਘੇਰੇ ਵਿੱਚੋਂ ਛੁਡਵਾਉਣ ਵਾਸਤੇ ਕਿਸੇ ਸਿੰਘ ਸੂਰਮੇ ਨੇ ਕੋਈ ਪਲੇਨ ਤਿਆਰ ਕੀਤੀ ਹੋਵੇ? ਉਸ ਵਕਤ ਬਾਬਾ ਦੀਪ ਸਿੰਘ, ਭਾਈ ਮਨੀ ਸਿੰਘ ਤੇ ਹੋਰ ਬਹੁਤ ਸਾਰੇ ਯੋਧੇ ਪੰਜਾਬ ਦੇ ਅੰਦਰ ਮੌਜੂਦ ਸਨ। ਜਦ ਬੰਦਾ ਸਿੰਘ ਬਹਾਦਰ ਅਤੇ ਉਸਦੇ ਸਾਥੀਆਂ ਨੂੰ ਬੰਦੀ ਬਣਾ ਕੇ ਊਠ ਜਾਂ ਗੱਡਿਆਂ ਉੱਪਰ ਲੱਦ ਕੇ ਦਿੱਲੀ ਲਿਜਾਇਆ ਜਾ ਰਿਹਾ ਸੀ, ਤਾਂ ਉਸ ਵਕਤ ਉਸ ਨੂੰ ਛੁਡਵਾਉਣ ਵਾਸਤੇ ਕਿਸੇ ਸਿੰਘ ਨੇ ਕੋਈ ਉਪਰਾਲਾ ਕੀਤਾ ਹੋਵੇ, ਕੋਈ ਦੱਸ ਸਕਦਾ ਹੈ?
ਜਿਹੜੇ ਬੰਦਾ ਸਿੰਘ ਬਹਾਦਰ ਨੇ ਮੁਗਲਾਂ ਦੀ ਨੀਂਦ ਹਰਾਮ ਕਰ ਦਿੱਤੀ ਹੋਵੇ ਅਤੇ ਖਾਲਸੇ ਦੇ ਨਾਂ ਉੱਪਰ ਸਿੱਕਾ ਚਲਾ ਦਿੱਤਾ ਹੋਵੇ, ਉਸ ਬਣੇ ਬਣਾਏ ਰਾਜ ਨੂੰ ਅਸੀਂ ਸਾਂਭਣ ਦੀ ਬਜਾਏ ਉਸ ਬੰਦਾ ਸਿੰਘ ਬਹਾਦਰ ਨਾਲ ਗੱਦਾਰੀ ਕਮਾ ਲਈ ਹੋਵੇ, ਤਾਂ ਅਸੀਂ ਹੁਣ ਦੁਬਾਰਾ ਕਿਹੜੇ ਖਾਲਸਾ ਰਾਜ ਦੀ ਗੱਲ ਕਰ ਰਹੇ ਹਾਂ? ਇਸ ਤੋਂ ਬਾਅਦ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰੋਗੇ। ਕੀ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਨੂੰ ਕਦੀ ਪੜ੍ਹਿਆ ਹੈ? ਜੇਕਰ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਬਾਰੇ ਪੂਰਾ ਜਾਣਨਾ ਚਾਹੁੰਦੇ ਹੋ, ਤਾਂ ਤੁਸੀਂ ਸਰਦਾਰ ਬਲਦੇਵ ਸਿੰਘ MA ਦੀ ਵੀਡੀਓ ਨੂੰ ਸੁਣ ਲਵੋ, ਜੋ ਸੱਚ ਦੀ ਖੋਜ ਨਾਂ ਦੇ ਚੈਨਲ ਉੱਪਰ ਤੁਹਾਨੂੰ ਮਿਲ ਜਾਵੇਗੀ। ਇੱਥੇ ਮੈਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਦੋ ਤਿੰਨ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ ਹਾਂ, ਜੋ ਮੈਂ ਸਰਦਾਰ ਬਲਦੇਵ ਸਿੰਘ ਜੀ ਦੀ ਵੀਡੀਓ ਵਿੱਚੋਂ ਸੁਣੀਆਂ ਹਨ। ਪਹਿਲੀ ਗੱਲ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਰਾਜਗੱਦੀ ਪਿੱਛੇ ਧੋਖਾਧੜੀ ਅਤੇ ਮਾਰ ਮਰਾਈ ਚੱਲਦੀ ਰਹੀ, ਜੋ ਕਿ ਖਾਲਸਾ ਰਾਜ ਵਿੱਚ ਇਹ ਕੰਮ ਸ਼ੋਭਾ ਨਹੀਂ ਸੀ ਦਿੰਦਾ। ਦੂਸਰੀ ਗੱਲ, ਮਹਾਰਾਜਾ ਰਣਜੀਤ ਸਿੰਘ ਦੇ 20 ਵਿਆਹ ਕਰਵਾਏ ਸਨ ਮਹਾਰਾਜਾ ਰਣਜੀਤ ਸਿੰਘ ਨੇ, ਅਤੇ ਉਹਨਾਂ ਨੇ 20ਵਾਂ ਵਿਆਹ ਆਪਣੀ ਉਮਰ ਤੋਂ 37 ਸਾਲ ਛੋਟੀ ਲੜਕੀ ਨਾਲ ਕਰਵਾਇਆ ਸੀ, ਜੋ ਅਜੇ 17 ਕੁ ਸਾਲ ਦੀ ਸੀ ਅਤੇ ਆਪ ਉਹਨਾਂ ਦੀ ਉਮਰ 53, 54 ਸਾਲ ਦੀ ਸੀ। ਤੀਸਰੀ ਗੱਲ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਬਹੁਤ ਸਾਰੀਆਂ ਰਾਣੀਆਂ ਨੂੰ ਉਸ ਦੀ ਚਿਖਾ ਵਿੱਚ ਛਾਲ ਮਾਰ ਕੇ ਸਤੀ ਹੋਣਾ ਪਿਆ ਸੀ। ਹੁਣ ਤੁਸੀਂ ਦੱਸੋ ਕਿ ਕੀ ਤੁਹਾਨੂੰ ਇਹੋ ਜਿਹਾ ਖਾਲਸਾ ਰਾਜ ਚਾਹੀਦਾ ਹੈ? ਹੁਣ ਆਪਾਂ 1984 ਵੇਲੇ ਦੀ ਗੱਲ ਕਰ ਲੈਂਦੇ ਹਾਂ, ਜਦੋਂ ਕਿ ਪੂਰੇ 10 ਸਾਲ ਪੰਜਾਬ ਵਿੱਚ ਖਾਲਸੇ ਦਾ ਬੋਲਬਾਲਾ ਰਿਹਾ ਸੀ। ਇਹਨਾਂ 10 ਸਾਲਾਂ ਦੇ ਦੌਰਾਨ ਲੋਕਾਂ ਨੂੰ ਬੱਸਾਂ ਵਿੱਚੋਂ ਉਤਾਰ ਕੇ ਮਾਰ ਦਿੱਤਾ ਜਾਂਦਾ ਸੀ। ਦਿਨ ਦਿਹਾੜੇ ਜਿਹੜੇ ਮਰਜ਼ੀ ਅਫਸਰ ਨੂੰ ਮਾਰ ਦਿੱਤਾ ਜਾਂਦਾ ਸੀ। ਦਿਨ ਦਿਹਾੜੇ ਬੈਂਕਾਂ ਲੁੱਟ ਲਈਆਂ ਜਾਂਦੀਆਂ ਸਨ। ਜਿਹੜਾ ਆਦਮੀ ਸਵੇਰੇ ਆਪਣੇ ਕੰਮ ਧੰਦੇ ਜਾਂਦਾ ਸੀ, ਉਸ ਨੂੰ ਸ਼ਾਮ ਨੂੰ ਇਹ ਨਹੀਂ ਸੀ ਪਤਾ ਹੁੰਦਾ ਕਿ ਉਹ ਸਹੀ ਸਲਾਮਤ ਆਪਣੇ ਘਰ ਮੁੜ ਆਵੇਗਾ ਜਾਂ ਨਹੀਂ।
ਚਾਰੋਂ ਪਾਸੇ ਡਰ ਦਾ ਮਾਹੌਲ ਸੀ। ਕੀ ਤੁਹਾਨੂੰ ਇਹੋ ਜਿਹਾ ਖਾਲਸਾ ਰਾਜ ਚਾਹੀਦਾ ਹੈ, ਜਿੱਥੇ ਸਾਡੇ ਪਵਿੱਤਰ ਸਥਾਨਾਂ ਉੱਪਰ ਹਥਿਆਰ ਜਮ੍ਹਾਂ ਕਰ ਲਏ ਜਾਣ ਜਾਂ ਭਾਈ ਅੰਮ੍ਰਿਤਪਾਲ ਵਾਂਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਚੁੱਕ ਕੇ ਥਾਣਿਆਂ ਵਿੱਚ ਲਿਜਾਇਆ ਜਾਵੇ? ਜੇਕਰ ਆਪਾਂ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਕੀ ਸਾਨੂੰ ਇਹੋ ਜਿਹਾ ਖਾਲਸਾ ਰਾਜ ਚਾਹੀਦਾ ਹੈ, ਜਿੱਥੇ ਜਥੇਬੰਦੀਆਂ, ਜਿੱਥੇ ਜਥੇਦਾਰੀਆਂ ਪਿੱਛੇ, ਪ੍ਰਧਾਨੀਆਂ ਪਿੱਛੇ ਜਾਂ ਗੋਲਕਾਂ ਪਿੱਛੇ ਇੱਕ ਦੂਜੇ ਨਾਲ ਲੜਾਈਆਂ ਝਗੜੇ ਹੋ ਰਹੇ ਹੋਣ? ਕੀ ਸਾਨੂੰ ਇਹੋ ਜਿਹਾ ਖਾਲਸਾ ਰਾਜ ਚਾਹੀਦਾ ਹੈ, ਜਿੱਥੇ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਸਾਲ ਦਾ 13 ਅਰਬ ਦਾ ਬਜਟ ਹੋਵੇ, ਪਰ ਸਿੱਖੀ ਦੇ ਪ੍ਰਚਾਰ ਵਾਸਤੇ ਪਿੰਡਾਂ ਵਿੱਚ ਆ ਕੇ ਕਾਣੀ ਕੌਡੀ ਵੀ ਖਰਚ ਨਾ ਕੀਤੀ ਹੋਵੇ? ਕੋਈ ਸਿੱਖਾਂ ਦੇ ਬੱਚਿਆਂ ਵਾਸਤੇ ਕੋਈ ਚੰਗਾ ਸਕੂਲ ਨਾ ਖੋਲ੍ਹਿਆ ਹੋਵੇ, ਕੋਈ ਨਸ਼ਾ ਮੁਕਤੀ ਦਾ ਕੇਂਦਰ ਨਾ ਖੋਲ੍ਹਿਆ ਹੋਵੇ? ਕੀ ਸਾਨੂੰ ਇਹੋ ਜਿਹਾ ਖਾਲਸਾ ਰਾਜ ਚਾਹੀਦਾ ਹੈ, ਜਿੱਥੇ ਬਾਬਿਆਂ ਜਾਂ ਕਥਾਵਾਚਕਾਂ ਦੁਆਰਾ ਅਜਿਹੀਆਂ ਝੂਠੀਆਂ ਚਮਤਕਾਰ ਵਾਲੀਆਂ ਕਹਾਣੀਆਂ ਲੋਕਾਂ ਨੂੰ ਸੁਣਾਈਆਂ ਜਾਣ, ਜਿਨ੍ਹਾਂ ਕਹਾਣੀਆਂ ਦਾ ਸਾਡੀ ਗੁਰਬਾਣੀ ਨਾਲ ਕੋਈ ਸੰਬੰਧ ਹੀ ਨਾ ਹੋਵੇ? ਦੋਸਤੋ, ਜੇਕਰ ਗੱਲ ਨੂੰ ਮੁੱਕਦਾ ਕਰਨਾ ਹੋਵੇ ਤਾਂ ਖਾਲਸਾ ਰਾਜ ਮੰਗਣ ਤੋਂ ਪਹਿਲਾਂ ਸਾਨੂੰ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਅੱਜ ਤੱਕ ਸਾਰਾ ਇਤਿਹਾਸ ਪੜ੍ਹ ਲੈਣਾ ਚਾਹੀਦਾ ਹੈ। ਸਾਨੂੰ ਬਿਨਾਂ ਕਿਸੇ ਇਤਿਹਾਸ ਨੂੰ ਪੜ੍ਹਨ ਤੋਂ ਖਾਲਿਸਤਾਨ ਦੀ ਰੱਟ ਨਹੀਂ ਲਾਉਣੀ ਚਾਹੀਦੀ। ਪਿਛਲਾ ਸਾਰਾ ਇਤਿਹਾਸ ਜਾਣਨ ਤੋਂ ਬਾਅਦ ਸਾਨੂੰ ਪਤਾ ਲੱਗ ਜਾਵੇਗਾ ਕਿ ਅੱਜ ਵਾਲੀ ਡੈਮੋਕ੍ਰੇਸੀ ਵਾਲਾ ਰਾਜ ਉਸ ਨਾਲੋਂ ਕਈ ਗੁਣਾ ਚੰਗਾ ਹੈ। ਬਸ ਇਸ ਵਿੱਚ ਲਗਾਤਾਰ ਸੁਧਾਰ ਦੀ ਲੋੜ ਹੈ। ਜਿੰਨਾ ਜ਼ੋਰ ਅਸੀਂ ਖਾਲਸਾ ਰਾਜ ਲੈਣ ਵਾਸਤੇ ਲਾ ਰਹੇ ਹਾਂ, ਜੇਕਰ ਓਨਾ ਜ਼ੋਰ ਅਸੀਂ ਇਸ ਡੈਮੋਕ੍ਰੇਸੀ ਵਾਲੇ ਰਾਜ ਨੂੰ ਸਾਰੇ ਇਕੱਠੇ ਹੋ ਕੇ ਸੁਧਾਰਨ ਵਿੱਚ ਲਾ ਦਈਏ, ਤਾਂ ਇਹ ਸਭ ਤੋਂ ਵਧੀਆ ਰਾਜ ਹੋਵੇਗਾ। ਇੱਕ ਗੱਲ ਹੋਰ ਕਰਨ ਵਾਲੀ ਹੈ, ਜੋ ਬਹੁਤ ਹੀ ਮਹੱਤਵਪੂਰਨ ਹੈ, ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਜਾਬ ਦੇ ਜਿੰਨੇ ਵੀ ਅੱਜ ਤੱਕ ਮੁੱਖ ਮੰਤਰੀ ਬਣੇ ਆ, ਉਹ ਸਾਰੇ ਦੇ ਸਾਰੇ ਸਿੱਖ ਹਨ। ਹੁਣ ਤੁਸੀਂ ਆਪ ਹੀ ਦੱਸੋ ਕਿ ਅਸੀਂ ਅੱਜ ਤੱਕ ਕੀ ਪ੍ਰਾਪਤ ਕੀਤਾ ਹੈ?
ਅੱਜ ਤੱਕ ਪੰਜਾਬ ਦੇ ਅੰਦਰ ਕੀ ਸੁਧਾਰ ਹੋਇਆ ਹੈ? ਪੰਜਾਬ ਅੱਜ ਦੀ ਘੜੀ ਹਰ ਪੱਖੋਂ ਬਰਬਾਦੀ ਦੇ ਰਾਹ ਉੱਪਰ ਹੈ। ਫਿਰ ਤੁਸੀਂ ਕਿਹੜੇ ਸਿੱਖ ਰਾਜ ਦੀ ਗੱਲ ਕਰ ਰਹੇ ਹੋ? ਦੋਸਤੋ, ਗੱਲਬਾਤ ਚੰਗੀ ਲੱਗੇ ਤਾਂ ਚੈਨਲ ਨੂੰ subscribe ਕਰ ਦੇਣਾ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।